ਇਸ ਮੰਦਰ ਦੇ ਵਿੱਚ ਜਿੱਥੇ ਪੂਜਾ ਹੁੰਦੀ ਸੀ ਜਿੱਥੇ ਰਾਧਾ ਕ੍ਰਿਸ਼ਨ ਦੀਆਂ ਮੂਰਤੀਆਂ ਪਈਆਂ ਜਿੱਥੇ ਆਰਤੀ ਸਭ ਤੋਂ ਪਹਿਲਾਂ ਸਵੇਰੇ ਸਾਰ ਨੂੰ ਆਰਤੀ ਹੁੰਦੀ ਸੀ ਇਹ ਪ੍ਰਾਤਨ ਮੂਰਤੀਆਂ ਵਾ ਇਹ ਪਤਾ ਨਹੀਂ 130 ਸਾਲ ਪੁਰਾਣੀਆਂ ਇਹ ਮੂਰਤੀਆਂ ਜਿਹੜੀਆਂ ਜਿਨ੍ਹਾਂ ਦੀ ਇਹ ਪੂਜਾ ਕਰਦੇ ਸੀ ਅੱਜ ਉਹਨਾਂ ਮੂਰਤੀਆਂ ਨੂੰ ਵੀ ਮਿੱਟੀ ਦੇ ਢੂਡ ਜੰਮੀ ਪਈ ਆ ਕਿੰਨਾ ਪੁਰਾਣੀਆਂ ਪ੍ਰਾਤਨ ਚੀਜ਼ਾਂ ਇਸ ਘਰ ਦੇ ਵਿੱਚ ਪਈਆਂ ਅੱਲੇ ਇਹ ਜਿਹੜਾ ਹੈਗਾ ਵਾ ਵਿੱਚ ਬਚੀ ਬਾਕੀ ਜਿਹੜਾ ਹੈਗਾ ਵਾ ਸਾਰੇ ਇਹਨਾਂ ਦੇ ਬੇਟਿਆਂ ਨੇ ਲਾਗਾ ਕਰਤੀ ਹੈ ਗਿਆ ਸਭ ਕੁ ਲੈ ਗਏ ਇਹ ਸਿਰਫ ਅਲਮਾਰੀ ਦੀ ਚਾਬੀ ਜਿਹੜਾ ਹੈਗਾ ਵਾ ਉਹਦੇ ਕੋਲੇ ਨਹੀਂ ਸੀਗੀ ਤਾਂ ਕਰਕੇ ਪਾਜ ਗਏ ਬਚ ਗਏ ਸ਼ਾਮ ਤੇ ਰੱਖੀ ਗੁਰੂਆਂ ਦੀ ਸ਼ਾਨੀ ਦੇਖੋ ਇਹਨਾਂ ਨੂੰ ਪਤਾ ਨਹੀਂ ਕਿੰਨੇ ਵਿਦਵਾਨਾਂ ਦੇ ઋਸ਼ੀਆਂ ਦੇ ਮੁੰਨੀਆਂ ਦੀ ਛੋਹ ਪ੍ਰਾਪਤ ਹੋਈ ਹੋਊਗੀ ਇਸ ਜਿਹੜੀ ਚੀਜ਼ ਨੂੰ ਅਸੀਂ ਅੱਜ ਅੱਤਿ ਚ ਫੜੀ ਖੜੇ ਆ ਇਹਦੇ ਨਾਲ ਪਤਾ ਨਹੀਂ ਕਿੰਨੀ ਵਾਰੀ ਮੂਰਤੀ ਸ্নান ਹੋਇਆ ਹੋ ਕਿੰਨੀ ਵਾਰ ਇਹ ਦੇ ਨਾਲ ਪੂਜਾ ਕਰਦੇ ਸਮੇਂ ਇਸ ਬਰਤਨ ਨੂੰ ਵਰਤਿਆ ਗਿਆ ਹੋ 130 ਸਾਲ ਪੁਰਾਣੀ ਇਹ ਮੰਦਿਰ ਦੀ ਬੜਿਆ ਵੱਡੀ ਇਤਿਹਾਸ ਆ ਪਰ ਅੱਜ ਮੰਦਿਰ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਨੇ ਉਹ ਮੰਦਿਰ ਦੇ ਜਿਹੜੇ ਪੰਡਤ ਜੀ ਨੇ ਪੁਜਾਰੀ ਨੇ ਉਹਨਾਂ ਦੇ ਹਾਲਾਤ ਵੀ ਤੁਸੀਂ ਦੇਖ ਰਹੇ ਹੋ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਡਾ ਸਮਾਜ ਕਿਸ ਪੱਧਰ ਤੇ ਕਰ ਗਿਰ ਗਿਆ ਵੱਜਦੇ ਹੁੰਦੇ ਸੀ ਹਨ ਯੂਨਿਟ ਪਿਆ ਵਾ ਸਪੀਕਰ ਦਾ ਇਹ ਟਾਈਮ ਇਸ ਮੰਦਰ ਦੇ ਵਿੱਚ ਪੂਰਿਆ ਹੁੰਦੀ ਸੀ ਖੜੇ ਆ ਜੀ ਧਰਮਕੋਟ ਸ਼ਹਿਰ ਦੇ ਵਿੱਚ ਮੋਗਾ ਜ਼ਿਲ੍ਹਾ ਧਰਮਕੋਟ ਸ਼ਹਿਰ ਦੇ 메ਨ ਬਾਜ਼ਾਰ ਦੇ ਵਿੱਚ ਖੜੇ ਜਿਹੜਾ 메ਨ ਬਾਜ਼ਾਰ ਆ ਜਿੱਥੇ ਰੋਜ਼ ਲੱਖਾਂ ਦਾ ਵਪਾਰ ਹੁੰਦਾ ਉੱਥੇ ਇੱਕ 130 ਸਾਲ ਪੁਰਾਣਾ ਰਾਧਾ ਕ੍ਰਿਸ਼ਨ ਦਾ ਮੰਦਿਰ ਸੀ ਰਾਧਾ ਕ੍ਰਿਸ਼ਨ ਜੀ ਦੇ ਮੰਦਿਰ ਦੇ ਗੇਟ ਤੇ ਖੜੇ ਹਾਂ ਸੀ ਤੇ ਰਾਧਾ ਕ੍ਰਿਸ਼ਨ ਮੰਦਿਰ ਜੀ ਮੰਦਿਰ ਦਾ ਜਿਹੜਾ ਪੁਜਾਰੀ ਸੀਗਾ ਜਿਹੜਾ ਪੰਡਤ ਸੀਗਾ ਉਹਦੇ ਅੱਗੇ ਦੋ ਬੱਚੇ ਸੀ 130 ਸਾਲਾਂ ਤੋਂ ਇਹ ਮੰਦਿਰ ਦੀ ਸੇਵਾ ਚੱਲਦੀ ਆ ਰਹੀ ਆ ਜਨਮ ਅਸ਼ਟਮੀ ਤੇ ਇੱਥੇ ਬਹੁਤ ਵੱਡਾ ਪ੍ਰੋਗਰਾਮ ਹੁੰਦਾ ਸੀ ਪਰ ਪੁਜਾਰੀ ਦੇ ਦੋ ਪੁੱਤ ਸੀ ਇੱਕ ਰਮੇਸ਼ ਸ਼ਰਮਾ ਜੀ ਤੇ ਇੱਕ ਕਸ਼ਵਨਿ ਸ਼ਰਮਾ ਜੀ ਰਮੇਸ਼ ਸ਼ਰਮਾ ਜੀ ਨੂੰ ਅਸੀਂ ਕੁਝ ਦਿਨ ਪਹਿਲਾਂ ਅੱਜ ਤੋਂ 2 ਮਹੀਨੇ ਪਹਿਲਾਂ ਇਸੇ ਸ਼ਹਿਰ ਦੇ ਨਹਿਰ ਦੇ ਪੁਲ ਦੇ ਕੰਡੇ ਤੇ ਝੁੱਗੀ ਦੇ ਵਿੱਚ ਪਏ ਨੂੰ ਲੈ ਕੇ ਗਏ ਚੱਕ ਕੇ ਉਹਨੂੰ ਦਰੰਗ ਹੋਇਆ ਸੀ ਉਹ ਵੀ ਗਲਿਆ ਪਿਆ ਸੀ ਬਹੁਤ ਬੁਰੀ ਹਾਲਤ ਸੀ ਬਾਪੂ ਦੀ ਉਹਦੀ ਤੇ ਫਿਰ ਉਸ ਤੋਂ ਬਾਅਦ ਸਾਨੂੰ ਫੋਨ ਆਉਣੇ ਸ਼ੁਰੂ ਹੋਏ ਵੀ ਜਿਹੜਾ ਰਮੇਸ਼ ਜੀ ਤੁਸੀਂ ਲੈ ਕੇ ਗਏ ਉਹਦਾ ਭਰਾ ਵੀ ਅੱਖਾਂ ਤੋਂ ਅੰਨ ਪਿਆ ਉਹ ਵੀ ਮੰਦਰ ਚ ਪਿਆ ਬਹੁਤ ਬੁਰੀ ਹਾਲਤ ਆ ਉਹਦੀ ਫਿਰ ਅਸੀਂ ਅੱਜ ਪਹੁੰਚੇ ਹਾਂ ਧਰਮਕੋਟ ਸ਼ਹਿਰ ਦੇ ਵਿੱਚ ਅਸ਼ਵਨੀ ਜੀ ਨੂੰ ਪੰਡਤ ਜੀ ਨੂੰ ਲੈਣ ਵਾਸਤੇ ਪੰਡਤ ਜੀ ਦੀ ਅੱਜ ਤੋਂ 25 ਸਾਲ ਕਰੀਬ ਪਹਿਲਾਂ ਅੱਖਾਂ ਦੀ ਰੌਸ਼ਨੀ ਚਲੀ ਗਈ ਫੇਰ ਵੀ ਇਸ ਮੰਦਿਰ ਦੀ ਸੇਵਾ ਕਰਦੇ ਇੱਥੇ ਆਰਤੀ ਕਰਦੇ ਪੂਜਾ ਕਰਦੇ ਟੱਲੀਆਂ ਵੱਜਦੀਆਂ ਅਸ਼ਵਨੀ ਜੀ ਦੀ ਧਰਮ ਪਤਨੀ ਨਾਲ ਆराधना ਭੈਣ ਸੀ ਉਹਦਾ ਨਾਂ ਉਹ ਸੇਵਾ ਕਿਉਂਦੀ 2022 ਚ ਚੜ੍ਹਾਈ ਕਰ ਗਈ ਅਸ਼ਵਨੀ ਜੀ ਦੇ ਦੋ ਬੱਚੇ ਇੱਕ ਬੇਟੀ ਜੋ ਆਸਟ੍ਰੇਲੀਆ ਦੇ ਵਿੱਚ ਆ ਬੇਟਾ ਜਿਹੜਾ ਜਲੰਧਰ ਦੇ ਕਿਸੇ ਵੱਡੀ ਕੰਪਨੀ 'ਚ ਜੌਬ ਕਰਦਾ ਉਹ ਵੀ ਨਹੀਂ ਆਉਂਦੇ ਇੱਥੇ ਕੋਈ ਨਹੀਂ ਪੁੱਛਦਾ ਅਸ਼ਵਨੀ ਜੀ ਇੱਥੇ ਇਹਨਾਂ ਲੋਕਾਂ ਦੇ ਸਹਾਰੇ ਨੇ ਜਿਹੜੇ ਆਸ-ਪਾਸ ਰਹਿੰਦੇ ਨੇ ਤੇ ਕੁਝ ਚੰਗੇ ਲੋਕ ਨੇ ਜਿਵੇਂ ਧਵਨ ਜੀ ਹੈ ਤੁਹਾਨੂੰ ਮਨਾਵਾਂਗੇ ਜਿਹੜੇ ਰੋਟੀ ਪਾਣੀ ਦਿੰਦੇ ਨੇ ਅੱਜ ਰਾਧਾ ਕ੍ਰਿਸ਼ਨ ਜੀ ਦੇ ਮੰਦਰ ਦੇ ਗੇਟ ਦੇ ਬਾਹਰ ਜਦੋਂ ਅਸੀਂ ਬੜੇ ਹਾਂ ਤਾਂ ਪਿਸ਼ਾਬ ਦੀ ਸਮੈਲ ਆ ਰਹੀ ਆ ਲੈਟਰਨ ਬਾਥਰੂਮ ਵਿੱਚੇ ਹੀ ਹੋ ਰਿਹਾ ਅੱਖਾਂ ਤੋਂ ਉਹਨਾਂ ਹੋ ਚੁੱਕੇ ਆ ਪੰਡਤ ਅੱਜ ਇਸ ਮੰਦਰ ਦੇ ਵਿੱਚ ਜਿੱਥੇ ਕਿਸੇ ਟਾਈਮ ਪੂਜਾ ਹੁੰਦੀ ਸੀ ਜਿੱਥੇ ਕਿਸੇ ਟਾਈਮ ਰਾਧਾ ਕ੍ਰਿਸ਼ਨ ਮਹਾਰਾਜ ਜੀ ਦੀ ਪੂਜਾ ਹੁੰਦੀ ਸੀ ਤੇ ਲੋਕ ਆ ਕੇ ਵਰ ਮੰਗਦੇ ਸੀ ਅੱਜ ਉਸ ਦਰ ਦੇ ਉੱਤੇ ਕੈਸੇ ਹਾਲਾਤ ਨੇ ਕਿਸੇ ਟਾਈਮ ਰਾਮਪਾਲ ਜੋਸ਼ੀ ਜੀ ਅਸ਼wini ਜੀ ਲੋਕਾਂ ਦੇ ਮਹੰਤ ਅਸ਼wini ਕੁਮਾਰ ਰਾਧਾ ਕ੍ਰਿਸ਼ਨ ਮੰਦਿਰ 메ਨ ਬਾਜ਼ਾਰ ਧਰਮਕੋਟ ਆਏ ਰਾਮਪਾਲ ਜੀ ਰਾਮਪਾਲ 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 ਠੀਕ ਹੈ ਜੀ ਤੇ ਇਹ ਬੈਠੇ ਨੇ ਅਸ਼wini ਜੀ ਦੇਖੋ ਕੀ ਹਾਲ ਹੋਇਆ ਅਸ਼wini ਜੀ ਦਾ ਬਿਲਕੁਲ ਬਲਾਈਂਡ ਹੋ ਚੁੱਕੇ ਨੇ ਦਿਖਾਈ ਨਹੀਂ ਦਿੰਦਾ ਇੱਥੇ ਕੁਝ ਭਾਂਡੇ ਪਏ ਨੇ ਕੁਝ ਗੰਦੇ ਕੱਪੜੇ ਪਏ ਨੇ ਧੰਨਵਾਦ ਇੱਥੇ ਇੱਕ ਸੇਵਾਦਾਰ ਵੀ ਆ ਤਵਨ ਜੀ ਜਿਹੜੇ ਇਹਨਾਂ ਨੂੰ ਇੱਧਰ ਆਜੋ ਤਵਨ ਜੀ ਅੱਗੇ ਆਜੋ ਜਿਹੜੇ ਇਹਨਾਂ ਨੂੰ ਰੋਟੀ ਪਾਣੀ ਖਵਾ ਰਹੇ ਨੇ ਜਦੋਂ ਅਸੀਂ ਇੱਥੇ ਆਏ ਆ ਅਸ਼ਵਨੀ ਜੀ ਕੋਲੇ ਪੁੱਛਿਆ ਕਹਿੰਦੇ ਮੇਰਾ ਇੱਕ ਭਰਾ ਵਾ ਇੱਕ ਮੇਰਾ ਪੋਤਾ ਜਿਹੜਾ ਮੇਰੀ ਸੇਵਾ ਕਰਦਾ ਤਵਨ ਪ੍ਰਧਾਨ ਇਹ ਕਿਨਾਂ ਗੁਰਦਵਾਰਾ ਦਾ ਪ੍ਰਧਾਨ ਆ ਉਹ ਨਾਲੇ ਤੇ ਮੇਰਾ ਪੁੱਤ ਵੀ ਆ ਮੇਰੀ ਧੀ ਵੀ ਆ ਮੇਰੇ ਪੋਤੇ ਵੀ ਆ ਮੇਰੇ ਦੋਤੇ ਵੀ ਆ ਮੇਰੀ ਦੋਤੀ ਵੀ ਆ ਮੇਰੀ ਪੋਤੀ ਵੀ ਆ ਮੈਸਾ ਕੋਈ ਆ ਪਰ ਇਸ ਟਾਈਮ ਮੇਰਾ ਕੋਈ ਨਹੀਂ ਜੇ ਕੋਈ ਹੈ ਤਾਂ ਇੱਕ ਤਾਂ ਬਣਾ ਜਿਹੜਾ ਮੈਨੂੰ ਰੋਟੀ ਦਿੰਦਾ ਤੇ ਇਹ ਜੋਤਿਸ਼ ਵਿਦਿਆ ਦੇ ਮਾਹਰ ਲੋਕਾਂ ਦੀਆਂ ਕਰਮਾਂ ਕਾਂਡਾਂ ਨੂੰ ਦੱਸਣ ਵਾਲੇ ਕਿਸਮਤਾਂ ਨੂੰ ਲੋਕਾਂ ਦੇ ਨਾਲ ਸਾਂਝਾ ਕਰਨ ਵਾਲੇ ਆਉਣ ਵਾਲੇ ਭਵਿੱਖ ਨੂੰ ਦੱਸਣ ਵਾਲੇ ਆਸ਼wini ਜੀ ਦੀ ਅੱਜ ਆਪਣੀ ਜ਼ਿੰਦਗੀ ਆਪਣਾ ਵਰਤਮਾਨ ਕਿਹੜੇ ਹਾਲਾਤਾਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਇਹ ਕੋਈ ਕਰਮਾਂ ਦਾ ਕੋਈ ਦੇਣਾ ਲੈਣਾ ਕੋਈ ਕਰਮਾਂ ਦਾ ਕੋਈ ਆ ਉੱਪਰ ਟੱਲੀ ਲੱਗੀ ਹੋਈ ਆ ਇੱਥੇ ਜਦੋਂ ਮੰਦਰ 'ਚ ਕੋਈ ਵੱਡਦਾ ਸੀ ਤਾਂ ਇੱਦਾਂ ਟੱਲੀ ਵੱਜਦੀ ਸੀ ਅੱਜ ਇਹਦੇ ਤੇ ਵੀ ਮਿੱਟੀ ਝੜਦੀ ਆ ਇਹਦੇ ਤੇ ਵੀ ਜਾਲੇ ਲੱਗੇ ਪਏ ਆ ਅੱਜ ਇਸ ਮੰਦਰ ਦੇ ਵਿੱਚ ਜਿੱਥੇ ਪੂਜਾ ਹੁੰਦੀ ਸੀ ਜਿੱਥੇ ਰਾਧਾ ਕ੍ਰਿਸ਼ਨ ਦੀਆਂ ਮੂਰਤੀਆਂ ਪਈਆਂ ਜਿੱਥੇ ਆਰਤੀ ਸਭ ਤੋਂ ਪਹਿਲਾਂ ਸਵੇਰੇ ਸਾਰ ਨੂੰ ਆਰਤੀ ਹੁੰਦੀ ਸੀ ਇਹ ਪ੍ਰਾਤਨ ਮੂਰਤੀਆਂ ਵਾਂ ਇਹ ਪਤਾ ਨਹੀਂ 130 ਸਾਲ ਪੁਰਾਣੀਆਂ ਇਹ ਮੂਰਤੀਆਂ ਜਿਹੜੀਆਂ ਜਿਨ੍ਹਾਂ ਦੀ ਇਹ ਪੂਜਾ ਕਰਦੇ ਸੀ ਅੱਜ ਉਹਨਾਂ ਮੂਰਤੀਆਂ ਨੂੰ ਵੀ ਮਿੱਟੀ ਤੇ ਢੂਡ ਜੰਮੀ ਪਈ ਆ ਇਹ ਅਨੁਰਾਧਾ ਰਾਣੀ ਜਿਹੜੀ 2022 ਦੇ ਵਿੱਚ ਦੁਨੀਆ ਤੋਂ ਚਲੀ ਗਈ ਆ ਤੇ ਇਹ ਅਸ਼ਵਨੀ ਜੀ ਦਾ ਐਨਕਾ ਲੱਗੀਆਂ ਸਿਰ ਤੇ ਹੱਥ ਆ ਇਹ ਅਸ਼ਵਨੀ ਜੀ ਨੇ ਪੰਡਤ ਜੀ ਇਹ ਜਿਹੜੇ ਉਹਨਾਂ ਦਾ ਸਿਰ ਬਲੋਸ ਰਹੇ ਨੇ ਇਹ ਅਸ਼ਵਨੀ ਜੀ ਦੇ ਪਿਤਾ ਜੀ ਨੇ ਏ ਅਸ਼ਵਨੀ ਦੇ ਮਾਤਾ ਜੀ ਬੈਠੇ ਨੇ ਪਿੱਛੇ ਅਸ਼ਵਨੀ ਦੇ ਪਿਤਾ ਜੀ ਦਾ ਨਾਮ ਸੀਗਾ ਜਗਨ ਜਗਨਨਾਥ ਜੀ ਤੇ ਜਗਨਨਾਥ ਦੀ ਇਸ ਇਲਾਕੇ ਦੇ ਵਿੱਚ ਐਡਾ ਨਾਮ ਸੀ ਜਗਨਨਾਥ ਦੀ ਜਿਹਦੀ ਮਤਲਬ ਲੋਕ ਪੂਜਾ ਕਰਦੇ ਸੀ ਐਡੇ ਮਹਾਰਤੀ ਸੀ ਐਡੇ ਗੁਣੀ ਗਿਆਨੀ ਸੀ ਉਹ ਪਰ ਅੱਜ ਇਸ ਘਰ ਦੇ ਵਿੱਚ ਇਸ ਮੰਦਰ ਦੇ ਵਿੱਚ ਜਿੱਥੇ ਬਾਬਾ ਵਿਟਪਾਖ ਸਿੰਘ ਜੀ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਤੇ ਇੱਥੇ ਸ਼ਿਵ ਜੀ ਮਹਾਰਾਜ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਉੱਥੇ ਅੱਜ ਬਾਥਰੂਮ ਦੀ 스ਮੈਲ ਆ ਰਹੀ ਹੈ ਲੈਟਰਨ ਦੀ 스ਮੈਲ ਆ ਰਹੀ ਹੈ ਇਹ ਐਡਾ ਵੱਡਾ ਖੁੱਲਾ ਵਿਹੜਾ ਜਿੱਥੇ ਇੰਨੀ ਜਗ੍ਹਾ ਕਰੋੜਾਂ ਦੀ ਹੋ ਸਕਦੀ ਹੈ ਕਿਉਂਕਿ ਮੇਨ ਬਾਜ਼ਾਰ ਆ ਇੱਥੇ ਤਾਂ ਜਗ੍ਹਾ ਨਹੀਂ ਮਿਲਦੀ ਇੱਥੇ ਤਾਂ ਸ਼ੋਰੂਮ ਬਣੇ ਹੋਏ ਨੇ ਵੱਡੇ ਵੱਡੇ ਤੇ ਐਡਾ ਵੱਡਾ ਸ਼ੋਰੂਮ ਬਣਾ ਸਕਦੇ ਸੀ ਇਹ ਪਰ 130 ਸਾਲ ਪੁਰਾਣਾ ਪ੍ਰਾਤਨ ਮੰਦਰ ਇਨਾਂ ਨੇ ਵੇਚਿਆ ਨਹੀਂ ਅੱਜ ਵੀ ਅਸ਼wini ਜੀ ਦੀ ਇਹ ਟਾਇਲਟ ਦੇਖੋ ਇਦਾਂ ਹੀ ਸਿੱਟੀ ਹੋਈ ਐ ਬਾਹਰ ਹੀ ਪਈ ਐ ਥਾਣਾ ਕੱਢ-ਕੱਢ ਕੇ ਸਿੱਟ ਦਿੰਦਾ ਅੱਜ ਆ ਮੰਜਿਆਂ ਦੇ ਉੱਤੇ ਰਹਿਣ ਵਾਲਾ ਕੋਈ ਨਹੀਂ ਆ ਬੈੱਡ ਲੱਗੇ ਹੋਏ ਆ ਤੇ ਅਸ਼wini ਜੀ ਦੇ ਪਰਿਵਾਰ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਮਾਤਾ ਦੀ ਪਿਤਾ ਜੀ ਦੀ ਤਸਵੀਰ ਲੱਗੀ ਹੋਈ ਆ ਪਰ ਅੱਜ ਆਸ਼wini ਜੀ ਦੇ ਹਾਲਾਤ ਦੇਖ ਕੇ ਬੜਾ ਦੁੱਖ ਲੱਗਦਾ ਵੀ ਇਹਨਾਂ ਧਾਰਮਿਕ ਲੋਕਾਂ ਦੇ ਵੀ ਅੱਜ ਇਹ ਹਾਲਾਤ ਬਣ ਗਏ ਕਿਸੇ ਟਾਈਮ ਜਦੋਂ ਇੱਥੇ ਪੂਜਾ ਹੁੰਦੀ ਸੀ ਪੂਰਾ ਸ਼ਹਿਰ ਮੱਥਾ ਟੇਕਣ ਆਉਂਦਾ ਸੀ ਅੱਜ ਅਸ਼ਵਨੀ ਜੀ ਨੂੰ ਲੋੜ ਆ ਅੱਜ ਇਹਨਾਂ ਨੂੰ ਪੁੱਛਣ ਵਾਲਾ ਕੋਈ ਵੀ ਨਹੀਂ ਆਉਂਦਾ ਇੱਥੇ ਅਸੀਂ ਕਿੱਦਾਂ ਦੇ ਹੋਈ ਜਾਂਦੇ ਆ ਸਾਡੀ ਸੋਚ ਕਿੱਦਾਂ ਦੀ ਹੋਈ ਜਾਂਦੀ ਆ ਅਸੀਂ ਕੀਰਤਨ ਵਗੈਰਾ ਵੀ ਕਰ ਆ ਕਿਰਤਨ ਕਰਦੇ ਸੀ ਢੋਲਕੀਆਂ ਪਈਆਂ ਆ ਡਰਮ ਕਦੇ ਖਾਲੀ ਨਹੀਂ ਸੀ ਹੁੰਦਾ ਕਣਕ ਨਾਲ ਲੋਕ ਮੱਥਾ ਟੇਕਣ ਆਉਂਦੇ ਸੀ ਕਣਕ ਮੁੱਕਦੀ ਨਹੀਂ ਸੀ ਇਸ ਘਰ ਦੇ ਵਿੱਚ ਅੱਜ ਖਾਲੀ ਪੈ ਡਰਮ ਤੇ ਆ ਕੁਝ ਕੱਪੜੇ ਗੰਦੇ ਮੰਦੇ ਪਏ ਨੇ ਕੌਣ ਉਹਦਾ ਟਾਈਮ ਹੁੰਦਾ ਸੀ ਵੀ ਇੱਥੇ ਰੋਟੀ ਖਾਦੇ ਬਿਨਾ ਕੋਈ ਜਾਂਦਾ ਨਹੀਂ ਇਹਨਾਂ ਦੇ ਰੋਟੀ ਪੱਕੀ ਹੁੰਦੀ ਹਾ ਟਾਈਮ ਹਾਂ ਚੁੱਲ੍ਹਾ ਬਲਦਾ ਹੀ ਸੀ ਚੁੱਲ੍ਹਾ ਬਲਦਾ ਪਾ ਇਹ ਦਿੱਤਾ ਬੰਜੀ ਇਹਨਾਂ ਦਾ ਤਾਂ ਬੰਜੀ ਤੁਸੀਂ ਤਾਂ ਇਸ ਘਰ ਨੂੰ ਇਸ ਪਰਿਵਾਰ ਨੂੰ ਬੜਾ ਨੇੜਿਓਂ ਦੇਖਿਆ ਕਿੰਨੇ ਸਾਲਾਂ ਤੋਂ ਤੁਸੀਂ ਦੱਸਦੇ ਹੋ ਮੰਦਰ ਪੁਰਾਣਾ ਜੀ ਇਹ ਮੰਦਰ ਇਹ 130 ਸਾਲ ਪੁਰਾਣਾ ਜੀ 130 ਸਾਲ ਪੁਰਾਣਾ ਇਹ ਦਾਦਾ ਜੀ ਜਿਹੜਾ ਮੰਦਰ ਆ ਹਾਂਜੀ ਇਹਨਾਂ ਦੇ ਪਿਤਾ ਜੀ ਵੀ ਇਹੀ ਕੰਮ ਕਰਦੇ ਇਹਨਾਂ ਦੇ ਦਾਦਾ ਜੀ ਵੀ ਦਾਦਾ ਜੀ ਵੀ ਇਹੀ ਕੰਮ ਕਰਦੇ ਸੀ ਇਹਨਾਂ ਦੇ ਤੇ ਇਹ ਦੋ ਭਰਾ ਨਹੀਂ ਸਕੇ ਇਹ ਦੋ ਭਰਾ ਇੱਥੇ ਸੱਜਣ ਭੈਣ ਕੋਈ ਨਹੀਂ ਇਹਨਾਂ ਦੀ ਭੈਣ ਦੁਰਜਾਪਰਾ ਕਿਸੀ ਮਾਜਿਸ਼ੀਅਨ ਸੀ। ਉਹ ਹਾਂ ਜੀ ਮਾਜਿਸ਼ੀਅਨ ਦਾ ਹੀ ਕਰ। ਠੀਕ ਹੈ ਜੀ। ਤੇ ਇਹ ਇੱਥੇ ਸੇਵਾ ਕਰਦੇ ਸੀ ਅਸ਼ਵਨੀ ਜੀ। ਹਾਂ ਜੀ ਇੱਥੇ ਸੇਵਾ ਕਰਦੇ ਸੀ। ਮੰਦਿਰ ਦੇ ਪੁਜਾਰੀ ਜਾਂ ਕਹਦੇ ਪੰਡਤ ਜੀ ਸੀਗੇ। ਹਾਂ ਜੀ। ਤੇ ਕਿੰਨੇ ਸਾਲ ਪਹਿਲਾਂ ਉਹਦੀ ਅੱਖਾਂ ਦੀ ਲਾਈਟ ਚੱਲੀ ਗਈ ਜੀ? ਇਹਨਾਂ ਦੀ ਤਕਰੀਬਨ ਜਿਹੜੇ 25-30 ਸਾਲ ਹੋ ਗਏ। ਕੀ ਕਾਰਨ ਹੈ ਜੀ ਅੱਖਾਂ ਦੀ ਲਾਈਟ ਗਿਆ? ਉਹ ਇਹਨਾਂ ਦਾ ਕਿਸੇ ਝਗੜਾ ਹੋਇਆ ਸੀ ਉਹਦੇ ਚੀਜ਼ੜਾ ਹੈਗਾ ਵਾ। ਹੋ ਗਈ ਤਾਂ। ਸੱਟ ਸੱਟ ਲੱਗੀ। ਸੱਟ ਸੱਟ ਲੱਗੀ ਸੀ। ਠੀਕ ਹੈ। ਇਨਾਂ ਦੀ ਪਤਨੀ ਤੁਸੀਂ ਦੱਸਦੇ ਹੋ ਵੀ ਬਹੁਤ ਵਧੀਆ ਸੇਵਾ ਕਰਦੇ ਸੀ ਬਹੁਤ ਵਧੀਆ ਇਹ ਉਹੀ ਦੱਸੀ ਜਾਂਦਾ ਨਾ ਉਹਨਾਂ ਦਾ ਟਾਈਮ ਤੇ ਇੱਥੇ ਕੋਈ ਵੀ ਹੁੰਦਾ ਸੀ ਨਾ ਜੇ ਦੂਰੋਂ ਕੋਈ ਆਉਂਦਾ ਸੀਗਾ ਆਪਦੇ ਕੰਮ ਕਰ ਕਰਨ ਉਹਨਾਂ ਰੋਟੀ ਪਾਣੀ ਤੋਂ ਬਗੈਰ ਮੋੜਦੇ ਨਹੀਂ ਸੀਗੇ ਜਦੋਂ ਉਹਨਾਂ ਦੀ ਮੌਤ ਹੋ ਗਈ ਮੈਂ ਉਸ ਤੋਂ ਬਾਅਦ ਜਮਈ ਉਸ ਤੋਂ ਬਾਅਦ ਤਾਂ ਇਹਨਾਂ ਨੂੰ ਪੁੱਛਣ ਆਲਾ ਕੋਈ ਨਹੀਂ ਆਇਆ ਬੱਚੇ ਵੀ ਪਾਸੇ ਹੋ ਗਏ ਬੱਚੇ ਪਾਸੇ ਹੋ ਗਏ ਵੀ ਉਹਨਾਂ ਚੱਕਰ ਸੀ ਜਿੰਨਾ ਚੱਕਰ ਉਹ ਹੈਗੇ ਸੀਗੇ ਆਪ ਇਹ ਕੋਈ ਇਹਨਾਂ 'ਚ ਐ ਵੀ ਸੀ ਕੋਈ ਨਸ਼ਾ ਕਰਦੇ ਸੀ ਨਹੀਂ ਜੀ ਕੋਈ ਐਪ ਨਹੀਂ ਫਿਰ ਐਸਾ ਕਿਉਂ ਸਾਰੇ ਰਿਸ਼ਤੇ ਆਪ ਪਿੱਛੇ ਮੁੜ ਗਏ ਚਲੋ ਬੁੱਤ ਧੀ ਤਾਂ ਚਲੇਗੇ ਮੰਨ ਲੈਂਦੇ ਹਣਾ ਤਾਂ ਪਤਨੀ ਦੀ ਮੌਤ ਤੋਂ ਵੀ ਸਾਰੇ ਹੋਣਗੇ ਇਹਦੇ ਫਿਰ ਇਹਦੇ ਨਾਨਕੇ ਹੋਣਗੇ ਹਾਂਜੀ ਫਿਰ ਇਹਦੇ ਚਾਚੇ ਤਾਏ ਐ ਐਸਾ ਦੇਖੋ ਉਸ ਟਾਈਮ ਪੈਸਾ ਕੰਮ ਚੱਲਦਾ ਸੀ ਹੂੰ ਦੋਨੇ ਜਿਹੜਾ ਹੈਗਾ ਰਲ ਕੇ ਚਲਾਏ ਆ ਸੀ ਉਹ ਉਸ ਟਾਈਮ ਪੈਸਾ ਸੀ ਤੇ ਸਾਰੇ ਰਿਸ਼ਤੇਦਾਰ ਵੀ ਨਾਲ ਜੁੜੇ ਭੈਣ ਭਰਾ ਵੀ ਜੁੜੇ ਸੀ ਜਦੋਂ ਪੈਸਾ ਹੱਥ ਜਰਿਆ ਨਹੀਂ ਉਸ ਤੋਂ ਬਾਅਦ ਸਾਰੇ ਤੋੜ ਸਾਰੇ ਟੁੱਟ ਗਏ ਯਾਨੀ ਕਿ ਤੂੰ ਸੱਦ ਹੁੰਦਾ ਵੀ ਅੱਜ ਦਾ ਜਮਾਨਾ ਕਿਦਾਂ ਦਾ ਕਲਯੁਗ ਦੇ ਸਮੇਂ ਦੇ ਵਿੱਚ ਪੈਸਾ ਹੀ ਸਭ ਕੁਝ ਹੈ ਭਾਈ ਪੈਸਾ ਹੀ ਪ੍ਰੋਪਰਟੀ ਹੀ ਸਭ ਕੁਝ ਆਸ਼vmin ਜਿਸ ਦਿਨ ਅੱਖਾਂ ਮੀਟ ਜਾਣਗੇ ਉਸ ਦਿਨ ਆ ਘਰ ਦੇ ਵੀ ਵਾਰਸ ਆ ਜਾਣਗੇ ਇਸ ਜਗ੍ਹਾ ਦੇ ਵਾਰਸ ਵੀ ਆ ਜਾਣਗੇ ਇਹ ਜਗ੍ਹਾ ਦਾ ਹਿੱਸਾ ਵੀ ਲੈ ਜਾਣਗੇ ਧੀ ਪੁੱਤ ਆ ਕੇ ਹੋ ਸਕਦਾ ਕੋਈ ਹੋਰ ਵੀ ਰਿਸ਼ਤੇਦਾਰ ੱਟ ਕੇ ਖੜਾ ਹੋ ਜਾਵੇ ਵੀ ਮੇਰਾ ਵੀ ਇਹਦੇ ਵਿੱਚ ਹਿੱਸਾ ਪਰ ਜਿਉਂਦੇ ਨੂੰ ਅੱਜ ਆਸ਼vmin ਨੂੰ ਪੰਡਤ ਜੀ ਨੂੰ ਪੁੱਛਣ ਵਾਲਾ ਕੋਈ ਨਹੀਂ ਜਿਨ੍ਹਾਂ ਨੇ ਸਾਰੀ ਉਮਰ ਰਾਧਾ ਕ੍ਰਿਸ਼ਨ ਦੀ ਸੇਵਾ ਕੀਤੀ ਪ੍ਰਾਰਥਨਾ ਪੂਜਾ ਕੀਤੀ ਸਾਰੇ ਸ਼ਹਿਰ ਦੇ ਲੋਕ ਦੇਖਦੇ ਆ ਜਾਣਦੇ ਆ ਕੋਈ ਐ ਨਹੀਂ ਲੁਕਿਆ ਛਪਿਆ ਨਹੀਂ ਪੰਡਤ ਜੀ ਤੋਂ ਪਤਾ ਨਹੀਂ ਕਿੰਨਿਆਂ ਨੇ ਆਪਣੇ ਹੱਥਾਂ ਦੀਆਂ ਲਖੀਰਾਂ ਪੜਾਈਆਂ ਹੋਣਗੀਆਂ ਪੰਡਤ ਜੀ ਤੋਂ ਪਤਾ ਨਹੀਂ ਕਿੰਨਿਆਂ ਨੇ ਹਵਨ ਕਰਾਏ ਹੋਣੇ ਆ ਪਤਾ ਨਹੀਂ ਕਿੰਨਿਆਂ ਨੇ ਆਪਣੇ ਕੰਮਕਾਰ ਚਲਾਉਣ ਵਾਸਤੇ ਪੰਡਤ ਜੀ ਤੋਂ ਪ੍ਰਾਰਥਨਾਵਾਂ ਕਰਾਈਆਂ ਹੋਣੀਆਂ ਤੇ ਅੱਜ ਪਰ ਪੰਡਤ ਜੀ ਦੀ ਹਾਲਤ ਦੇਖ ਕੇ ਇਹ ਗੱਲ ਸਿੱਧ ਹੁੰਦੀ ਆ ਵੀ ਕਲਜੋਗ ਆ ਭਾਈ ਜੋਰਾਂ ਤੇ ਕੋਈ ਧਾਰਮਿਕ ਬੰਦਾ ਦੀ ਇੱਥੇ ਸੇਫ ਹੈਗਾ ਕੋਈ ਕਿਸੇ ਦਾ ਰਿਸ਼ਤੇਦਾਰ ਨਹੀਂ ਜੇ ਕੋਈ ਰਿਸ਼ਤੇਦਾਰੀ ਹੈਗੀ ਆ ਤਾਂ ਸਿਰਫ ਮਾਇਆ ਨਾਲ ਆ ਪੈਸਿਆਂ ਨਾਲ ਆ ਪ੍ਰਾਪਰਟੀਆਂ ਦੇ ਨਾਲ ਆ ਆ ਪੈਸਾ ਪ੍ਰਾਪਰਟੀ ਪੰਡਤ ਜੀ ਦੇ ਕਿਸੇ ਕੰਮ ਨਹੀਂ ਆਈ ਆ ਕਰੋੜਾਂ ਦੀ ਜਗ੍ਹਾ ਵੀ ਪੰਡਤ ਜੀ ਨੂੰ ਕਿਸੇ ਕੰਮ ਨਹੀਂ ਆਈ ਜੇ ਕੰਮ ਆਇਆ ਤਾਂ ਇੱਕ ਭਲਾ ਇਨਸਾਨ ਜਿਹੜਾ ਉਹਨਾਂ ਨੂੰ ਰੋਟੀ ਦੇਈ ਜਾਂਦਾ ਵਾ ਜਾ ਅਸ਼wini ਜੀ ਦੇ ਜਿੰਨੇ ਸੁਆਸ ਲਿਖੇ ਆ ਉਹ ਇਨਸਾਨੀ ਜੁਆਮੇ ਚ ਪੂਰੇ ਕਰਦਾ ਬੰਦਾ ਤੇ ਉਹ ਪੂਰੇ ਕਰਨ ਲਈ ਉਹ ਆਪਣੀ ਜਿੱਦੋ ਜਹਿਦ ਕਰ ਰਹੇ ਨੇ 25 ਸਾਲਾਂ ਤੋਂ ਅੱਖਾਂ ਦੀ ਰੌਸ਼ਨੀ ਜਾ ਚੁੱਕੀ ਹੈ ਬਿਲਕੁਲ ਬਿਲਕੁਲ ਬਲਾਈਂਡ ਹੋ ਚੁੱਕੇ ਅਸ਼wini ਜੀ ਅਸ਼wini ਜੀ ਹਾਂਜੀ ਤੁਹਾਡੇ ਨਾਲ ਚਾਰ ਗੱਲਾਂ ਕਰਨੀਆਂ ਤੇ ਤੁਸੀਂ ਦੱਸਦੇ ਸੀ ਜਿਵੇਂ میٹرਕ ਪਾਸ ਹੋ ਤੁਸੀਂ ਹਨਾ ਹਾਂਜੀ ਠੀਕ ਹੈ ਜੀ ਤੇ ਇੱਕ ਤਾਂ ਤੁਸੀਂ ਇੱਥੇ ਮੰਦਰ ਦੇ ਵਿੱਚ ਪੁਜਾਰੀ ਸੀਗੇ ਹਨਾ ਹਾਂਜੀ ਤੇ ਹੋਰ ਵੀ ਕੰਮ ਕਰਦੇ ਸੀ ਕੋਈ ਨਾਲ ਡਾਕਟਰੀ ਕਰਦੇ ਡਾਕਟਰੀ ਕਰਦੇ ਕਾਦੀ ਜੀ ਆਯੁਰਵੇਦ ਦੀ ਆਯੁਰਵੇਦ ਠੀਕ ਆ ਇੰਗਲਿਸ਼ ਵੀ ਕਰਦੇ ਰਹੇ ਆਯੁਰਵੇਦ ਦੇ ਵੀ ਕਰਦੇ ਉਹ ਵੀ ਕਰਦੇ ਰਹੇ ਲੋਕਾਂ ਨੂੰ ਦਵਾਈਆਂ ਦਿੰਦੇ ਰਹੇ ਹਾਂਜੀ ਠੀਕ ਆ ਤੇ ਬੱਚੇ ਤੁਹਾਡੇ ਬੇਟਾ ਕਿੰਨਾ ਪੜਿਆ ਮਾਟਰ ਦੇ ਪਾਸੋਂ ਤੇ ਬੇਟੀ ਬੇਟੀ ਨੇ ਵੀ ਕੀਤੀ ਉਹਨਾਂ ਨੂੰ ਪੜਾਇਆ ਕਿਨੇ ਆ ਹੈ ਤੁਸੀਂ ਵੀ ਪੜਾਇਆ ਮੈਂ ਹੀ ਪੜਾਇਆ ਹੋਰ ਕਿਨੇ ਪੜਾਇਆ ਕਿ ਤੁਸ ਜੀ ਨੇ ਪੜਾਇਆ ਹੂੰ ਬੜਾ ਮੈਨਿਆ ਪਰ ਮੈਨਿਆ ਕਾ ਕੋ ਨਾਲ ਲੈਣ ਲਈ ਉਹ ਤੇ ਫਿਰ ਕੀ ਐਸਾ ਤੁਹਾਨੂੰ ਕੀ ਲੱਗਦਾ ਪੰਡਤ ਜੀ ਵੀ ਅਸੀਂ ਕਿਹੜੀ ਗਲਤੀ ਹੋ ਗਈ ਜਾਂ ਕਿੱਥੇ ਕਮੀ ਰਹਿ ਗਈ ਵੀ ਜਿਹੜਾ ਬੱਚੇ ਵੀ ਛੱਡ ਕੇ ਚਲੇ ਗਏ ਬਾਤ ਤੁਹਾਨੂੰ ਕੀ ਦਸੀ ਹਾਂ ਜੀ ਕੰਨ ਸਾਡੇ ਕੋਲ ਨਹੀਂ ਪੰਡਤ ਜੀ ਪਤਾ ਕੀ ਚੱਗ ਰਿਹਾ ਤੁਹਾਡੇ ਮੂੰਹੋਂ ਬੋਲੇ ਹੋਏ ਲਫ਼ਜ਼ ਕਿਸੇ ਹੋਰ ਦੀ ਜ਼ਿੰਦਗੀ ਦੇ ਵਿੱਚ ਬਹੁਤ ਮਹਨੇ ਰੱਖਦੇ ਆ ਤੇ ਤੁਸੀਂ ਸਾਰੀ ਉਮਰ ਬੈਲਾ ਬੈ ਗਿਆ ਮੇਰੇ ਕੋں ਤਾਂ ਬੈਠ ਗਏ ਜੀ ਆ ਦੇਖੋ ਮੇਠੋਂ ਮੈਂ ਤਾਂ ਹੀ ਚੱਲ ਗਿਆ ਆ ਲੈ ਬੈ ਗਿਆ ਮੈਂ ਹਾਂ ਜੀ ਦੱਸੋ ਜੇ ਮੇਰੇ ਆਤਾ ਮੈਰੇ ਇੱਕ ਨੂੰ ਬਰਬਰ ਭਾ ਕੇ ਗੱਲ ਕਰਦਾ ਜੀ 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 ਕੋਈ ਗੱਲ ਨਹੀਂ ਦੱਸੋ ਜੀ ਹਕਮ ਕਰੋ ਮੈਨੂੰ ਇੱਕ ਮਿੰਟ ਬੈਲਾ ਦੇਖੋ ਬੈਠੋ ਬੈਠੋ ਨਾ ਮਟਰ ਵਾਲਾ ਨਾ ਹਾਂਜੀ ਹਾਂਜੀ ਭਾਈ ਦੱਸੋ ਕੀ ਐਸੀ ਕਿਹੜੀ ਘਟਨਾ ਵਾਪਰ ਗਈ ਜਿਹੜੇ ਬੱਚੇ ਵੀ ਖਿਲਾਫ ਹੋ ਗਏ ਜਦੋਂ ਤੁਸੀਂ ਪਾਲਿਆ ਪੜਾਇਆ ਵਿਆਹਿਆ ਅਜੋ ਬੱਚੇ ਕਾਹ ਤੋਂ ਖਲਾਫ ਹੋ ਗਏ ਹੰਟਲ ਮੈਂ ਕੀ ਦੱਸ ਹੂੰ ਗੜਿਆ ਨਾ ਅੰਗਲਾ ਲਾਉਣ ਨਾਲ ਇਹ ਨਹੀਂ ਖਾ ਟਿਕਨਦੇ ਕਸ਼ਿਆ ਹਾਂ ਨਾ ਤੁਹਾਡਾ ਥਰੀ ਕਾਣਾ ਇਹ ਖਾਵਾ ਕਸ਼ਿਆ ਹਾੜੇ ਆਦੇ ਥਰੀ ਕੀ ਨਹੀਂ ਥੇ ਨਹੀਂ ਤੁਹਾਡੇ ਚ ਵੀ ਕੋਈ ਆਇਆ ਵਾ ਹੈ ਤੁਹਾਡੀ ਕੋਈ ਕਮੀ ਸੀ ਤੁਹਾਡੇ ਚ ਵੀ ਜਿਹੜਾ ਲੋਕ ਦੱਸਦੇ ਸੀ ਜਾ ਕੇ ਉਹਨਾਂ ਨੂੰ ਵੀ ਤੁਹਾਡਾ ਬਾਪ ਮਾੜਾ ਵਾ ਜਾਂ ਗਲਤ ਨਾ ਫਿਰ ਉਹ ਕਾਹ ਤੋਂ ਗੁੱਸੇ ਹੋਏ ਲੋਕਾਂ ਨੇ ਮਗਰ ਕਾਹ ਤੋਂ ਲਾਗੇ ਕੋਈ ਤਾਂ ਕੋਈ ਕਹ ਦੇ ਯਾਰ ਮੈਨੂੰ ਅੱਜ ਦੇ ਲੋ ਕਿੰਨੀ ਥਾਂ ਹੋ ਗਿਆ 20 ਤੋਂ 24 ਚੱਲਦਾ ਹੁਣ 20 ਤੋਂ 24 ਹੂੰ ਤਾਂ ਜਨਮ ਕਿਹੜੇ ਸਾਲ ਦਾ ਮੇਰਾ ਥੱਟ ਦਾ ਛੱਟ ਦਾ ਤਾਂ ਹਣ ਸਾਲ ਹਲਾ ਨਾ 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 44 ਸਾਲਾਂ ਦੇ ਹੋ ਗਏ ਤੁਸੀਂ ਬਾਜੀ ਜੋ ਦੇ ਦਾ ਮਾਲਕ ਨੇ ਠੀਕ ਆ ਹੋਰ 4 ਥਾਲਾ ਹੋ ਗਈ ਜੋ ਕਰਤਾਂ ਮਾਰ ਕੇ ਤੇ ਕਰਤਾ ਮੈਂ ਠੇਵਾਦਾਰਾਂ ਨੂੰ ਜਿਉਂ ਦੋਹਾਂ ਨੇ ਜਿਉਂ ਦੇਰੇ ਵਈ ਜਿਹੜੇ ਮੇਰੀ ਠੇਵਾ ਲਈ ਉਹ ਤੇ ਗਾਵੇ ਇਹ ਕਮਰਾ 77 ਨੰਬਰ ਕੇ ਦੀਵੇ ਸਾਨੂੰ ਜਦੋਂ ਪਤਾ ਲੱਗਿਆ ਨਾ ਵੀ ਰਾਧਾਕ੍ਰਿਸ਼ਨ ਮੰਦਿਰ ਦੇ ਵਿੱਚ ਪਏ ਨੇ ਪੰਡਤ ਜੀ ਸਾਨੂੰ ਤਾਂ ਐ ਸੀ ਵੀ ਵੀ ਮੰਦਿਰ ਹੋਊ ਵੱਡਾ ਜਿੱਥੇ ਸਾਈਡ ਤੇ ਕਿਤੇ ਕਮਰਾ ਦਿੱਤਾ ਉਹ ਪੰਡਤ ਜੀ ਦੀ ਉਤੇਂਦਰ ਸੇਵਾ ਸੰਭਾਲ ਹੁੰਦੀ ਉਹ ਸਾਨੂੰ ਨਹੀਂ ਪਤਾ ਵੀ ਮੰਦਰ ਵੀ ਇਕੱਲੇ ਹੀ ਰਹਿੰਦੇ ਨੇ ਮੰਦਰ ਦੇ ਵਿੱਚ ਵੀ ਮੈਂ ਕੱਲਾ ਹੀ ਤੇ ਮੰਦਰ ਦੇ ਵਿੱਚ ਕੋਈ ਹੁਣ ਇਸ ਟਾਈਮ ਪੂਜਾ ਨਹੀਂ ਹੋ ਰਹੀ ਕੋਈ ਆਰਤੀ ਨਹੀਂ ਹੋ ਰਹੀ ਨਾ ਕਿੱਥੇ ਇੱਥੇ ਰੌਣਕਾਂ ਲੱਗੀਆਂ ਹੋਈਆਂ ਸੀ ਟੱਲੀ ਦੀ ਆਵਾਜ਼ ਇਲਾਕੇ 'ਚ ਗੂੰਜਦੀ ਰਹਿੰਦੀ ਸੀ ਹਾਂ ਟੰਗੇ ਟੱਲੀ ਵਾਲੇ ਸਾਰਾ ਦਿਨ ਲੋਕ ਆਈ ਜਾਂਦੇ ਸੀ ਬਿਲਕੁਲ ਬਸ ਅੱਜ ਉਸੇ ਮੰਦਰ ਦਾ ਪੁਜਾਰੀ ਹਾਂ ਇਹ ਵੀ ਤਰਾਸਦੀ ਹੈ ਸਾਡੇ ਧਾਰਮਿਕ ਸਥਾਨਾਂ ਤੇ ਧਾਰਮਿਕ ਲੋਕਾਂ ਦੇ ਨਾਲ ਵੀ ਇਦਾਂ ਦੇ ਹਾਲਾਤ ਬਣ ਰਹੇ ਨੇ ਇਹ ਕਮੀ ਸਾਡੇ ਅੱਜ ਦੇ ਸਮਾਜ ਦੇ ਵਿੱਚ ਆ ਸਾਡੀ ਅੱਜ ਦੀ ਪੀੜ੍ਹੀ ਦੀ ਕਮੀ ਆ ਨਹੀਂ ਤਾਂ ਪੰਡਤ ਜੀ ਦੇ ਵੀ ਦੋ ਬੱਚੇ ਆ ਬੇਟੀ ਆਸਟ੍ਰੇਲੀਆ ਚ ਬੇਟਾ ਜਲੰਧਰ ਜਾਬ ਕਰਦਾ ਵਾ ਪਰ ਪੰਡਤ ਜੀ ਅੱਜ ਰੋ ਰਹੇ ਨਹੀਂ ਥੇ ਬੇਟੀ ਨਹੀਂ ਪੋਈ ਜੋਈ ਨਹੀਂ ਪੋਤਾ ਅਰਦਾਸ ਕਰਿਓ ਅਸੀਂ ਪੰਡਤ ਜੀ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ। ਉੱਥੇ ਰਹਿ ਕੇ ਪੰਡਤ ਜੀ ਦੀ ਮਾਨ ਸਤਕਾਰਪ੍ਰੀ ਜਿੰਦਗੀ ਬਤੀਤ ਹੋਵੇ। ਅਸੀਂ ਇਹਨਾਂ ਦੀ ਸੇਵਾ ਸੰਭਾਲ ਕਰ ਸਕੀਏ। ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਸਤ ਮਤ ਬੁੱਧੀ ਵਕਸ਼ਣ ਕੋਈ ਅੱਲਾ ਕੋਈ ਰਾਮ ਕੋਈ ਵਾਹਿਗੁਰੂ ਕੋਈ ਭਗਵਾਨ ਆਪਾਂ ਅਲੱਗ-ਅਲੱਗ ਨਾਮਾਂ ਨਾਲ ਪੁਕਾਰਦੇ ਹਾਂ ਤਾਂ ਇੱਕੋ ਹੀ ਹੈ। ਉਸਾਨ ਦੇ ਅੰਦਰ ਹੀ ਵਸਦਾ। ਆਪਣੇ ਗੋਫਰੇ ਕੋਈ ਜਾਤ ਨਹੀਂ ਕੋਈ ਧਰਮ ਨਹੀਂ ਬਾਪੂ ਮੈਨੂੰ ਪੁੱਛਦਾ ਤੂੰ ਕੌਣ ਜੱਟ ਸਿੱਖੋਂ ਨਾ ਅਸੀਂ ਜੱਟਾਂ ਨਾ ਅਸੀਂ ਸਿੱਖ ਬਣ ਚੱਕੇ ਅਸੀਂ ਤਾਂ ਇੱਕ ਇਨਸਾਨ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਬਾਪੂ ਅਸਮੀ ਜੀ ਨੂੰ ਪੰਦਰ ਜੀ ਨੂੰ ਅਸੀਂ ਸੁਪਨਿਆਂ ਦੇ ਘਰ ਲੈ ਕੇ ਚੱਲਿਆ ਤਾਂ ਬੰਦਰ ਜੀ ਦਾ ਧੰਨਵਾਦ ਜੀ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਹੋ ਚੱਲੀ ਐ ਸੁਨੀ ਜੀ ਫਿਰ ਬੰਦਰ ਜੀ ਚੱਲੀਏ ਹੋਣੇ ਜਾਣਾ ਲਾ ਹੋਰ ਆਪਾਂ ਕਿਦੋਂ ਜਾਣਾ ਪੰਦਰ ਜੀ ਆਜ ਬਿਲਕੁਲ ਸ਼ੁਭ ਮਹੂਰਤ ਆ ਬਿਲਕੁਲ ਸਹੀ ਟਾਈਮ ਆ ਪੰਦਰ ਜੀ ਸਕਦਾ ਕਿ ਸਰਨ ਜਾ ਮੈਂ 8:00 ਵਜ ਗਿਆ ਪੂਰੇ ਲਗਭਗ ਹੈ ਨਾ ਤੇ ਆਪਾਂ ਤੁਹਾਡੇ ਹਿਸਾਬ ਦੇ ਨਾਲ ਜੇ ਆਪਾਂ ਕਰੀਏ ਪੰਡਤ ਜੀ ਸਵਾਇ ਚ ਤੁਰਦੇ ਹੁੰਦੇ ਕਹਿੰਦੇ ਹੈ ਸਵਾਇ ਚ ਹੈ ਚਲੋ ਤੁਹਾਡੇ ਹਿਸਾਬ ਨਾਲ ਚੱਲ ਪਾਂਗੇ ਫਿਰ ਆਪਾਂ 2 ਮਿੰਟ ਰੋ ਕੇ ਜੰਨੇ ਆ 8:00 ਵਜ ਕੇ 2 ਮਿੰਟ ਤੇ ਸਵਾਇਆ ਸ਼ੁਰੂ ਹੋ ਜਾਣਾ ਹਾਂ 30 ਮਹਿਰਬਾਨੀ ਮਿਹਰਬਾਨੀ ਉਹਦੀ ਹੈ ਹੈ ਨਾ ਮੁਰਲੀ ਵਾਲੇ ਦੀ ਮਿਹਰਬਾਨੀ ਉਹਦੀ ਆ ਮੁਰਲੀ ਵਾਲੇ ਦੀ ਫਿਰ ਫੋਹ ਦੀ ਹੋਈ ਹੈ ਹੈਨਾ ਉਹਦੀ ਹੋਈ ਹੈ ਨਹੀਂ ਖਾਲਸਾ ਜੀ ਨਹੀਂ ਆਜਾ ਮੈਂ ਆਜਾ ਮੈਂ ਮੈਂ ਕਹਿੰਦਾ ਉਹਨਾਂ ਨੇ ਸਾਰੇ ਤਾਂ ਹੀ ਆਏ ਸੀ ਥੋੜਾ ਜਿਆ ਅਸੀਂ ਤੜਕੇ ਨਿਕਲਣਾ ਸੀਗਾ ਅੱਗੇ ਨੂੰ ਨਹੀਂ ਫੇਰ ਸਹੀ ਆਜਾ ਮਾਰਾ ਨਹੀਂ ਆਉਂਦੇ ਰਹਿਾਂਗੇ ਹੁਣ ਇੱਥੇ ਮੰਨ ਲਓ ਫੇਰ ਕਿਤੇ ਨਾਗਰ 2 ਮਿੰਟ ਦਾ ਵਾਟਾ ਲੈਂਦੇ ਜਲਪਣੀ ਨਹੀਂ ਚੱਕ ਜਮਾਈ ਨਾ ਆਜੋ ਤਾਂ ਇਹ ਦੇਖੋ ਰਿਕਵੈਸਟ ਹੀ ਕਰਦੇ ਹੋ ਤੇ ਇੱਥੇ ਆਏ ਹਾਂ ਧਰਮਪੁਰ ਤੇ ਐਵੇਂ ਚੱਲ ਜਾਈਏ ਫਿਰ ਮਾਰੀ ਨਹੀਂ ਨਹੀਂ ਖਾਲਸਾ ਤੁਸੀਂ ਐਂ ਕਰੋ ਭੱਜ ਕੇ ਜਿਓ ਥੱਲੇ ਆਪੰਦੀ ਵਿੱਚ ਸੀਗੇ ਦੋਨੋਂ ਪਰਾ ਮਾਪੇ ਤੇ ਦਾਦਾ ਜੀ ਫਿਰ ਜਦੋਂ ਪੁਲਵਾਨ ਬਣ ਕੇ ਵੱਡੇ ਹੋ ਗਏ ਦੋਨੋਂ ਭਰਾ ਦੋਨੋਂ ਪੁਲਵਾਨੀ ਕਰਦੇ ਸੀ ਰਮੇਸ਼ ਜੀ ਵੀ ਤੇ ਅਸ਼wini ਜੀ ਵੀ ਬਸ ਜਾਂਦੇ ਨਾ ਮਰੇ ਤੇ ਇਹਨਾਂ ਦੀਆਂ ਪ੍ਰਾਤਮਕ ਮੂਰਤੀਆਂ ਜਿਨ੍ਹਾਂ ਦੀ ਇਸ ਮੰਦਿਰ ਦੇ ਵਿੱਚ ਸਥਾਪਨਾ ਹੋਈ ਸੀ ਇਹਨਾਂ ਦੀ ਪੂਜਾ ਇੱਥੇ ਹੁੰਦੀ ਸੀ ਕੀ ਰਮੇਸ਼ ਤੇ ਅਸ਼wini ਜੀ ਨੇ ਹਮ ਅਦੁੱਨੇ ਭਰਾਵਾਂ ਨੇ ਰਸਵੀਰਾਂ ਜੀ ਕਿਉਂਕਿ ਬਾਹਰ ਮਾਰਕੀਟ ਦੇ ਵਿੱਚ ਇਹਨਾਂ ਦੀ ਦੁਕਾਨਾ ਸੀ ਹਾਰਡਵੇਅਰ ਦੀ ਦੁਕਾਨ ਤੇ ਬੈਠੇਗੇ ਇਹਦੇ ਤੇ ਇਹ ਨਿਸ਼ਾਨੀਆਂ 90 200 ਸਾਲ ਪੁਰਾਣਾ ਜੀ ਇਹ ਪੁਰਾਤ ਬਾਜੀ ਇਤਾਂਬੇ ਦਾ ਕੰਸੀ ਦਾ ਜੀ 100 200 ਸਾਲ ਹਾਂਜੀ 80 ਤਾਤੂ ਤਾਤੂ 80 ਤਾਤੂ ਇਹ ਪੁਰਾਣੀਆਂ ਕਿੰਨਾ ਪੁਰਾਣੀਆਂ ਪ੍ਰਾਤਮ ਚੀਜ਼ਾਂ ਇਸ ਘਰ ਦੇ ਵਿੱਚ ਪਈਆਂ ਕੱਲੇ ਇਹ ਜਿਹੜਾ ਹੈਗਾ ਵਾ ਵਿੱਚ ਪਾਜੀ ਬਾਕੀ ਜਿਹੜਾ ਹੈਗਾ ਵਾ ਸਾਰੇ ਇਹਨਾਂ ਦੇ ਬੇਟੇ ਨੇ ਡਰਾਗਾ ਕਰਤੀ ਗਿਆ ਸਭ ਕੋ ਲਗੇ ਇਹ ਸਰਪਾਲਮਾਰੀ ਦੀ ਚਾਬੀ ਜਿਹੜਾ ਹੈਗਾ ਉਹ ਆਪਦੇ ਕੋਲੇ ਨਹੀਂ ਸੀਗੀ ਤਾਂ ਕਰਕੇ ਬਚ ਗਿਆ ਬਚ ਗਿਆ ਇਸਾਮ ਤੇ ਰੱਖੀ ਗੁਰੂਆਂ ਦੀ ਨਿਸ਼ਾਨੀ ਦੇਖੋ ਇਹਨਾਂ ਨੂੰ ਪਤਾ ਨਹੀਂ ਕਿੰਨੇ ਵਿਦਵਾਨਾਂ ਦੇ ઋਸ਼ੀਆਂ ਦੇ ਮੁੰਨੀਆਂ ਦੀ ਛੋਹ ਪ੍ਰਾਪਤ ਹੋਈ ਹੋਊਗੀ ਇਸ ਜਿਹੜੀ ਚੀਜ਼ ਨੂੰ ਅਸੀਂ ਅੱਜ ਅਤਿ ਚ ਫੜੀ ਖੜੇ ਆ ਇਹਦੇ ਨਾਲ ਪਤਾ ਨਹੀਂ ਕਿੰਨੀ ਵਾਰੀ ਮੂਰਤੀ ਇਸ਼ਨਾਨ ਹੋਇਆ ਹੋ ਕਿੰਨੀ ਵਾਰ ਇਹਦੇ ਨਾਲ ਪੂਜਾ ਕਰਦੇ ਸਮੇਂ ਇਸ ਬਰਤਨ ਨੂੰ ਵਰਤਿਆ ਗਿਆ ਹੋਊ 130 ਸਾਲ ਪੁਰਾਣੀ ਇਹ ਮੰਦਿਰ ਦੀ ਬੜਿਆ ਵੱਡੀ ਇਤਿਹਾਸ ਆ ਪਰ ਅੱਜ ਮੰਦਿਰ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਰਹੇ ਹੋ ਮੰਦਿਰ ਦੇ ਜਿਹੜੇ ਪੰਡਤ ਜੀ ਨੇ ਪੁਜਾਰੀ ਨੇ ਉਹਨਾਂ ਦੇ ਹਾਲਾਤ ਵੀ ਤੁਸੀਂ ਦੇਖ ਰਹੇ ਹੋ ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਡਾ ਸਮਾਜ ਕਿਸ ਪੱਧਰ ਤੱਕ ਡਿੱਗ ਗਿਆ ਇਸ ਪੱਧਰ ਤੱਕ ਨਿਗਾਰ ਆ ਗਿਆ ਜਿੱਥੇ ਧਾਰਮਿਕ ਸਥਾਨ ਤੇ ਧਾਰਮਿਕ ਲੋਕਾਂ ਦੀ ਇਹ ਹਾਲਤ ਹੋਵੇ ਜਿੱਥੇ ਧਾਰਮਿਕ ਤਰੋਹਰਾ ਆਪਣੇ ਵੱਲੋਂ ਹੀ ਚੱਕ ਕੇ ਲੈ ਕੇ ਜਾ ਕੇ ਆਪਦੇ ਕਬਜ਼ੇ ਕਰ ਲਏ ਗਏ ਹੁਣ ਜਿੱਥੇ ਐਸਾ ਕਲਚ ਜਿੰਦੇ ਅੰਦਰ ਪਿਆ ਬਚ ਗਿਆ ਹੋਵੇ ਬਾਕੀ ਪਤਾ ਨਹੀਂ ਕਿੰਨੀਆਂ ਹੀ ਨਿਸ਼ਾਨੀਆਂ ਸੀ ਜਿਹੜੀਆਂ ਇਸ ਮੰਦਰ ਦੀਆਂ ਇੱਥੋਂ ਲੱਭਤ ਹੋ ਗਈਆਂ ਇੱਥੋਂ ਆਪਾਂ ਭਲੀ ਭਾਤ ਹੁੰਦਾ ਚਲਾ ਸਕਦੇ ਆ ਵੀ ਸਾਡੇ ਸਮਾਜ ਇੱਕ ਹਾਲਾਤ ਕਿਦਾਂ ਦੇ ਬਣ ਗਏ ਚਲੋ ਤਵਨ ਜੀ ਅਖੋਏ ਤੁਸੀਂ ਸੰਭਾਲ ਕੇ ਆਪਣੇ ਕੋਲੇ ਉਹਦੀ ਮੰਦਰ ਇੱਧਰ ਵੀ ਉੱਪਰ ਦੇਖੋ ਦਕਾਨਾਂ ਬਣੀਆਂ ਹੋਈਆਂ ਉੱਪਰ ਵੀ ਮੰਦਰ ਆ ਚੱਕੀ ਦੇ ਪੌੜ ਪਏ ਆ ਮੰਦਰ ਛੇਰ ਤੇ ਸ਼ੇਰ ਵਾਲੀ ਮਾਤਾ ਦਾ ਸਰੂਪ ਕਿਦਾਂ ਬੇ ਆਬਦੀ ਹੋ ਰਹੀ ਹੈ ਆ ਸਪੀਕਰ ਕਹਿਣਾ ਮ ਇੱਥੇ ਵੱਜਦੇ ਹੁੰਦੇ ਸੀ ਹਨ ਯੂਨਟ ਪਿਆ ਵਾ ਸਪੀਕਰ ਦਾ ਇਹ ਟਾਈਮ ਇਸ ਮੰਦਰ ਦੇ ਵਿੱਚ ਪੂਜਾ ਹੁੰਦੀ ਸੀ ਹਾਂਜੀ ਇਹ ਪਹਿਲਾਂ ਮੂਰਤੀ ਇੱਥੇ ਸਤਪਤੀ ਇਹ ਸਤਪਤੀ ਮੇਨ ਪੂਜਾ ਇੱਥੇ ਹੁੰਦੀ ਸੀ ਰੇਟ ਹੋ ਜਾਇਆ ਇੱਥੇ ਹੁੰਦੀ ਸੀ ਇਹ ਭਵਨ ਜਾਗਰਨ ਵਗੈਰਾ ਵੀ ਕਰਦੇ ਰਹੇ ਆ ਹਾਂ ਇਹ ਭਵਨ ਦੇ ਉੱਤੇ ਲਾਉਣ ਨੂੰ ਹੈ ਨਾ ਇਹ ਭਵਨ ਹੁਣ ਇਹਦੇ ਪਿੱਛੇ ਮੂਰਤੀ ਹੈਗੀ ਅੰਦਰ ਨਹੀਂ ਉਹ ਥੱਲੇ ਲੈ ਗਈ ਨਾ ਤਾਂ ਪਹਿਲਾਂ ਇੱਕ ਮੂਰਤੀ ਚੋਰੀ ਹੋ ਗਈ ਸੀ ਅੱਛਾ ਜੀ ਉਸ ਤੋਂ ਬਾਅਦ ਮਿਲ ਗਈ ਆ ਪ੍ਰਾਣੀਆਂ ਕਲਾਕ੍ਰਿਤੀਆਂ ਹੱਥਾਂ ਦੇ ਨਾਲ ਬਣਾਏ ਹੋਏ ਆ ਹਨਾ ਪੁਰਾਣੇ ਆ ਆਪਣੇ ਹੱਥੇ ਕਿਆ ਦਿੱਤੀ ਮੂਰਤੀ ਅਸ਼ਵਿ ਮੂਰਤੀ ਬਣਾਈ ਹਨੂਮਾਨ ਜੀ ਦੀ ਤਿਆਰ ਕੀਤੀ ਹੈ ਹਨੂਮਾਨ ਜੀ ਰੌਜੀ ਬਲੇ ਕੋਈ ਨਾ ਚੀਜ਼ਾਂ ਨੂੰ ਪੂਜਣ ਵਾਲੇ ਲੋਕ ਤਾਂ ਅੱਜ ਵੀ ਹੈਗੇ ਨੇ ਪਰ ਪਤਾ ਨਹੀਂ ਉਹਨਾਂ ਦੀ ਸ਼ਰਧਾ ਨੂੰ ਕੀ ਹੋ ਗਿਆ ਜੇ ਵੀ ਉਹ ਆਪਣੀਆਂ ਵਿਰਾਸਤਾਂ ਨੂੰ ਨਹੀਂ ਸੰਭਾਲ ਕੇ ਰੱਖ ਪਾ ਰਹੇ ਆਪਣੀ ਇਹਦੀ ਧਾਰਮਿਕ ਪਰ ਵਿੱਤੀਆ ਜਿਹੜੀ ਉਹਨਾਂ ਦੀ ਉਹ ਪਤਾ ਨਹੀਂ ਬਦਲ ਗਈ ਆ ਆ ਹੁਣ ਛੋਟੀ ਐਕਟ ਦਾ ਹਨਾ ਕੰਮ ਕੀਤਾ ਛੋਟੀ ਐਕਟ ਟੋਸਟ ਟਾਈਮ ਜਿਹੜੀ ਪੁਰਾਣੀ ਐਕਟ ਹੁੰਦੀ ਸੀ ਨਿੱਕੀ ਉਹਦਾ ਬਣਿਆ ਹੋਇਆ ਘਰ ਆ ਇਹ ਉੱਪਰ ਸਥਿਰੀਆਂ ਦੇਖੋ ਲੱਕੜ ਦੀਆਂ ਗਲੀ ਜਾਂਦੀਆਂ ਇਹਨਾਂ ਦਾ ਕੋਈ ਮੁੱਲ ਨਹੀਂ ਲੱਖੀ ਨੇ ਕਰੋੜੀ ਮਿਲਦੀ ਵੀ ਨਹੀਂ ਅੱਜ ਕੱਲੇ ਲੱਕੜ ਵੀ ਤੇ ਆ ਪੋਰ ਪੁਰ ਕਿਥੇ ਲੱਡ ਗਈ ਜਾਂਦੀ ਹੈ ਲੱਕੜ ਦੇਖੋ ਇੰਦਾ ਗੱਤੇ ਵਾਂਗੂ ਲੱਕੜ ਗੜੀ ਜਾਂਦੀ ਹੈ ਸਾਰੀ ਪੰਡਤ ਜੀ ਚਲਿਏ ਤਾਂ ਦੇਖੋ ਜੀ ਮੰਦਰ ਦੇ ਵਿੱਚ ਅਜੇ ਵੀ ਦਸਾਂ ਦਸਾਂ ਦੇ ਨੋਟ ਇੱਦਾਂ ਪੈਨੇ ਆਹ ਜਿਹੜਾ ਮੰਦਰ ਆ ਜਿਹੜੀ ਸਗਮਰਮਰ ਦੀ ਹੈ ਜੀ ਇਹ ਜਿਹੜੀ ਮੰਦਰ ਦੀ ਆ ਇੱਕ ਪਈਆ ਸਾਰੀ ਪੁਰਾਣਾ ਪੱਥਰ ਦੀ ਸਗਮਰਮਰ ਦੀ ਬਣੀ ਹੋਈ ਆ ਇਹ ਤੇ ਇਹਦੇ ਵਿੱਚ ਮੂਰਤੀਆਂ ਚ ਸ਼ੋਭਿਤ ਹੁੰਦੀਆਂ ਸੀਗੀਆਂ ਕਿਰ ਲੰਗ ਇਹਦੀ ਤੇ ਲੱਗਦੀ ਆ ਜੀ ਹਾਂਜੀ ਤੇ ਅੱਜ ਇਹ ਤਾਂ ਲੀ ਆ ਪ੍ਰਾਨ ਇਸ ਦੂਖੜੀ ਪਈ ਆ ਮੰੰਡਾ ਜੀ ਚਲੋ ਚੱਲੀਏ ਕਰੀਏ ਰਬਾਨੀ ਆਪਣਾ ਸਵਾਇਆ ਹੋ ਗਿਆ ਹੁਣ ਆ ਤਨ ਨੂੰ ਛੋਕਾ ਚਲੋ ਉੱਠੋ ਕਰੋ ਹਾਂਜੀ ਆ ਤੇ ਕਾਪੀ ਲੈ ਮੈਂ ਹਾਂ ਲਓ ਜੈ ਮਾਤਾ ਦਾ ਨਾਮ ਲਓ ਰਾਧਾ ਕ੍ਰਿਸ਼ਨ ਜੀ ਨੂੰ ਕਰੋ ਪ੍ਰਾਰਥਨਾ ਜੈ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਜੈ ਸ਼੍ਰੀ ਰਾਧੇ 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 ਮੈਂ ਤੁਸੀਂ ਹੱਥ ਕੋਈ ਨਹੀਂ ਛੱਡ ਦਿੰਦੇ ਛੱਡ ਦਿੰਦੇ ਨਹੀਂ ਜਾਂਦੇ ਮੜਾ ਮੋਢਿਆਂ ਤੇ ਨਾ ਰੱਖੀ ਇੱਧਰ ਨਹੀਂ ਦਿੰਦੇ ਇੱਕ ਵਾਰੀ ਕੱਢ ਲਈ ਬਾਹਰ ਫਿਰ ਆਇਆ ਕਰ ਬਰਾਬਰ ਨਿਕਲੇ ਨਾ ਮੈਂ ਦੋ ਬੰਦਿਆਂ ਤੋਂ ਕੋਈ ਚੱਕਲਾ ਇੱਟ ਪਟੜ ਰਿਹਾ ਹੈ। ਜਿਆ ਮਾ। ਮਿੱਟੀ ਨਾ ਟ੍ਰੀਨ ਬਾਥਰੂਮ ਹੋ ਰਿਹਾ। ਕੀ ਕਰੀਏ? ਕੀ ਕਰੀਏ? ਅੱਖਾਂ ਹੈ ਨਹੀਂ ਤਾਂ ਜਹਾਨ ਹੈ ਨਹੀਂ ਭਾਈ। ਗਾ ਤਾਂ ਆ ਜਾ ਮਾਜੀ। ਤਾਂ ਹੁੰਦਾ ਮੁੰਡਾ ਉੱਪਰ ਜ। ਇਹ ਪਤਾ ਹਸਾਵੇ ਦਾ। ਹਾਂਜੀ।